ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਇੱਕ ਫੇਰ ਤਾਜ਼ਾ ਘਟਨਾ ਹੋਈ ਹੈ। himachal ਗਏ ਇੱਕ ਪੰਜਾਬੀ ਯੁਵਕ, ਜਿਸ ਦੇ ਨਾਲ ਉਹਦੇ ਫੈਮਿਲੀ ਮੈਂਬਰ ਸੀਗੇ, ਉਹ ਹੋਟਲ ਦੇ ਵਿੱਚ ਰੁਕਦੇ ਨੇ ਔਰ ਉਹ ਗੱਡੀ ਬੈਕ ਕਰ ਰਿਹਾ। ਬੈਕ ਕਰਨ ਤੋਂ ਬਾਅਦ ਪਿੱਛੋਂ ਗੱਡੀ ਕਿਸੇ ਹੋਰ ਦੀ ਸੀ, ਉਹਨਾਂ ਨੇ ਹਾਰਨ ਮਾਰਿਆ। ਇਹ ਕਹਿੰਦਾ ਇੱਕ ਮਿੰਟ ਰੁਕ ਜਾਓ, ਮੈਂ ਗੱਡੀ ਬੈਕ ਕਰ ਲੈਣਾ ਸਾਈਡ 'ਤੇ। ਤਾਂ ਇੰਨੀ ਕੁ ਗੱਲ ਤੋਂ ਹੀ ਉਹਨਾਂ ਨੇ ਦੱਸਦੇ ਨੇ ਸ਼ਰਾਬ ਪੀਤੀ ਸੀ, ਉਹ ਤਿੰਨ ਚਾਰ ਮੁੰਡੇ ਇਹਨੂੰ ਗੱਡੀ ਵਿੱਚ ਬੈਠੇ ਨੂੰ ਹੀ ਇਹਦੇ ਨਾਲ ਹੱਥੋਂ ਪਾਈ ਕੀਤੀ, ਇੱਥੋਂ ਤੱਕ ਕਿ ਫਿਰ ਮਾਰ ਕੁਟਾਈ ਕਰੀ, ਇਹਦਾ ਕੁੱਟ-ਕੁੱਟ ਕੇ ਸਾਰੇ ਕੱਪੜੇ ਪਾੜਤੇ ਔਰ ਇੱਕ ਦੋ ਨੱਕ ਤੇ ਇੱਧਰ ਉੱਧਰ ਸੱਟਾਂ ਵੀ ਨੇ ਔਰ ਇਹਨਾਂ ਨੂੰ ਬਹੁਤ ਕੁੱਟਿਆ। ਉਸ ਤੋਂ ਬਾਅਦ ਕੁਛ ਹਰਿਆਣੇ ਦੇ ਭਰਾ ਟੈਕਸੀ ਯੂਨੀਅਨ ਵਾਲੇ ਔਰ ਉਹ ਵੀ ਗਏ ਉੱਥੇ ਤੇ ਉਹਨਾਂ ਨੇ ਉਹਨੂੰ ਦੇਖਿਆ ਭਾਲਿਆ ਔਰ ਦਵਾਈ ਬੂਟੀ ਦਾ ਜੀ ਜੋ ਕੁਛ ਸੀਗਾ ਕੰਮ ਕਰਵਾਇਆ ਔਰ ਉਹਨਾਂ ਨੇ ਵੀਡੀਓ ਬਣਾ ਕੇ ਪਾਈ ਹੈ ਜਿਹੜੀ ਤੁਸੀਂ ਦੇਖ ਰਹੇ ਹੋ। ਭਾਈ ਹੁਣ ਸਿਰ ਤੋਂ ਲੰਘ ਗਿਆ ਪਾਣੀ। ਇਹ ਕੰਗਣਾ ਨੇ ਆਪਣੇ ਜੀਜਿਆਂ ਨੂੰ ਕਟਾਉਂਦੀ ਹੈ। ਇਹ ਕੰਗਣਾ ਦੇ ਜਿਹੜੇ ਭਰਾ ਨੇ, ਕੰਗਣਾ ਦੇ ਚਪੇੜ ਵੱਜੀ ਸੀ ਔਰ ਉਹਦੇ ਭਰਾਵਾਂ ਨੂੰ ਗੁੱਸਾ ਹੈ। ਤੇ ਤੁਹਾਨੂੰ ਸਾਰਿਆਂ ਨੂੰ ਪੰਜਾਬੀ ਵੀਰਾਂ ਨੂੰ ਕਿਹਾ ਸੀ ਕਿ ਇਹਨਾਂ ਖੋਤਿਆਂ ਦੇ ਘਰ ਨਾ ਜਾਓ, ਇਹਨਾਂ ਗਸਤੀ ਦੇ ਬੱਚਿਆਂ ਦੇ ਘਰ ਨਾ ਜਾਓ, ਚਵਲਾਂ ਕੋਲੇ ਕਿਉਂ ਜਾਂਦੇ ਹੋ ਤੁਸੀਂ, ਹਿਮਾਚਲੀਆਂ ਕੋਲੇ ਕੀ ਉੱਥੇ ਏਡੀ ਵੱਡੀ ਖੂਬਸੂਰਤੀ ਹੈ? ਇੰਨਾ ਤੁਹਾਨੂੰ ਸਮਝਾਇਆ, ਇੰਨਾ ਹਰ ਇੱਕ ਬੰਦਾ ਤੁਹਾਨੂੰ ਸੋਸ਼ਲ ਮੀਡੀਆ ਤੇ ਇਹੀ ਕਹਿ ਰਿਹਾ ਨਾ ਜਾਓ, ਨਾ ਜਾਓ, ਨਾ ਜਾਓ। ਤੇ ਭਾਈ ਤੁਸੀਂ ਵੀ ਜਾਂਦੇ ਹੋ, ਤੁਹਾਨੂੰ ਪਹਾੜੀਆਂ ਪਹਾੜਾਂ ਬਹੁਤ ਵਧੀਆ ਲੱਗਦੀਆਂ ਨੇ। ਤੇ ਫਿਰ ਹੁਣ ਉੱਥੇ ਜੇ ਇਹ ਵਾਰਦਾਤ ਹੁੰਦੀ ਹੈ ਤੇ ਇਹ ਰੁਕੂਗੀ ਕਿਵੇਂ? ਇਹ ਕਿਸੇ ਸਰਕਾਰ ਦੇ ਨਹੀਂ, ਉੱਥੋਂ ਦੀ ਪੁਲਿਸ ਬੜੀ ਨਿਕੰਮੀ ਔਰ ਚਵਲ ਪੁਲਿਸ ਹੈ ਔਰ ਬੀਜੇਪੀ ਦਾ ਜਦੋਂ ਦਾ ਸ਼ਾਸਨ ਆਇਆ ਉਦੋਂ ਦੀ ਕਾਨੂੰਨ ਵਿਵਸਥਾ ਬਿਲਕੁਲ ਹੀ ਹਿੱਲ ਗਈ ਹੈ। ਸੋ ਤੁਹਾਨੂੰ ਪਤਾ ਹੀ ਹੈ ਕਿ ਬੀਜੇਪੀ ਨੇ ਸਾਰੇ ਆਲ ਇੰਡੀਆ 'ਚ ਕਿਸ ਤਰ੍ਹਾਂ ਦਾ ਪਹਿਲਾਂ ਮੁਸਲਮਾਨਾਂ ਦਾ ਭੜੰਗਾ ਕੀਤਾ ਚਾਰੇ ਪਾਸੇ ਔਰ ਹੁਣ ਸਿੱਖਾਂ ਦਾ ਹੋਣ ਲੱਗ ਗਿਆ। ਪਹਿਲਾਂ ਇਹਨਾਂ ਨੇ ਮੁਸਲਮਾਨਾਂ ਤੇ ਹੁਣ ਤੱਕ ਜ਼ੋਰ ਵਟਿਆ ਸੀ, ਹੁਣ ਪੰਜਾਬ ਤੇ ਕਰ ਲਿਆ। ਸੋ ਪੰਜਾਬੀਓ ਤੁਹਾਡੀ ਮਾਂਜੀ ਲਹਿਣੀ ਹੈ, ਕਿਉਂਕਿ ਇਹ ਸਰਕਾਰ ਤੁਹਾਨੂੰ ਪਤਾ ਕਿਹਦੀ ਹੈ। ਤੁਸੀਂ ਉਹਨਾਂ ਨੂੰ ਜ਼ੀਰੋ ਤੇ ਮਾਂਜ ਕੇ ਇੱਥੋਂ ਭੇਜਿਆ, ਉਹਨਾਂ ਨੂੰ ਕੁਛ ਨਹੀਂ ਲੱਭਿਆ ਤਾਂ ਤੁਹਾਡੇ ਉਹ ਗੁੱਸੇ ਨੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬੀਆਂ ਦਾ ਵੈਰ ਬਹੁਤ ਭੈੜਾ ਹੁੰਦਾ। ਇਹ ਜਿੰਨਾ ਤੁਸੀਂ ਇਹਨਾਂ ਨਾਲ ਗੁੱਸਾ ਵਧਾਓਗੇ ਉਨਾ ਹੀ ਵਧੂਗਾ। ਉਮੀਦ ਨਾ ਰੱਖੋ ਕਿ ਕਦੀ ਤੁਹਾਨੂੰ ਇੱਥੋਂ ਖੈਰ ਪਊਗੀ, ਇੱਥੋਂ ਜੂਤ ਹੀ ਵਰੂਗਾ ਤੁਹਾਡੇ ਲਈ ਵੀ। ਸੋ ਜੇ ਤੁਸੀਂ ਹਿਮਾਚਲੀ ਟੱਟੂਓ ਆ ਇੰਨਾ ਕੰਮ ਕਰਦੇ ਹੋ, ਪੰਜਾਬੀਆਂ ਨੂੰ ਮਾਰਦੇ ਹੋ, ਤੇ ਭਾਈ ਪੰਜਾਬੀਓ ਤੁਸੀਂ ਹੁਣ ਹੱਥਾਂ 'ਚ ਚੂੜੀਆਂ ਪਾ ਲਓ ਤੇ ਜਾਂ ਵੀਡੀਓ ਪਾਉਣੀਆਂ ਬੰਦ ਕਰ ਦਿਓ ਤੇ ਜਾਂ ਦੇਖਣੀਆਂ ਬੰਦ ਕਰ ਦਿਓ। ਭਾਈ ਜਦੋਂ ਵੀ ਤੁਸੀਂ ਚੱਲੇ ਮੈਨੂੰ ਫੋਨ ਕਰ ਦਿਓ, ਜੇ ਮੈਂ ਨਾ ਆਵਾਂ ਤੇ ਲੱਖ ਲਾਹਨਤ ਹੈ। ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਪਾ ਕੇ ਕਿਹਾ ਸੀ, ਉੱਥੇ ਜਿਹੜਾ ਆਪਣਾ ਆ ਪੈਂਦਾ ਰੋਪੜ ਵਾਲਾ ਏਰੀਆ ਸ੍ਰੀ ਅਨੰਦਪੁਰ ਸਾਹਿਬ, ਉੱਥੇ ਇਹਨਾਂ ਨੂੰ ਕਹੋ ਕੁਛ ਨਾ, ਕਿਉਂਕਿ ਜਿਹੜੇ ਆਉਣੇ ਨੇ ਬੇਗੁਨਾਹ ਹੀ ਆਉਣੇ ਨੇ। ਇਹ ਖੱਚ ਨੇ, ਇਹ ਖੋਤੇ ਦੇ ਬੀਜ ਨੇ, ਇਹ ਕੁੱਤੇ ਲੋਕ ਨੇ ਕਮੀਨੇ ਜਿਹੜੇ ਮਾਰ ਕੁਟਾਈ ਕਰ ਰਹੇ ਨੇ। ਆਪਾਂ ਮਾਰ ਕੁਟਾਈ ਕੀ ਕਰਾਂਗੇ ਯਾਰ ਬਗਾਨੇ ਕਿਸੇ ਬੇਕਸੂਰ ਨੂੰ ਮਾਰ ਕੇ? ਪਰ ਉਹਨਾਂ ਨੂੰ ਬਾਈਕਾਟ ਕਰ ਦਿਓ ਵੀ ਤੁਹਾਡੇ ਪੰਜਾਬ 'ਚ ਐਂਟਰੀ ਨਹੀਂ ਹੋਣੀ।
ਉਹਨਾਂ ਨੂੰ ਉੱਥੇ ਹੀ ਰੋਕੋ, ਉੱਥੋਂ ਹੀ ਬੈਕ ਕਰੋ। ਜਿਹੜਾ ਅੱਗੇ ਨੂੰ ਵਧੇ ਸਾਲੇ ਦਾ ਨੱਕ ਭੰਨੋ। ਜਿਹੜਾ ਵਿੱਚ ਸਰਕਾਰਾਂ ਦਾ ਬੰਦਾ ਆਵੇ, ਤੁਹਾਡੇ ਹੀ ਇੱਥੋਂ ਤੁਹਾਡੀਆਂ ਚੁਣੀਆਂ ਹੋਈਆਂ ਸਰਕਾਰਾਂ, ਤੁਹਾਡਾ ਮਾਂਜਾ ਤੁਹਾਡੇ ਸਿਰ 'ਚ ਆਉਣਾ ਹੈ, ਪੈਰਾਂ ਦੀ ਚੀਜ਼ ਸਿਰ 'ਚ ਆਉਣੀ ਹੈ। ਅਜੇ ਤੁਸੀਂ ਬੜੀ ਕੋਸ਼ਿਸ਼ ਔਰ ਬੜੀ ਜ਼ੋਰ ਨਾਲ ਇਹਨਾਂ ਨੂੰ ਖੋਤਿਆਂ ਨੂੰ ਕੱਢਿਆ ਬਾਹਰ, ਪੀਲੀਆਂ ਪੱਗਾਂ ਨੂੰ, ਪਰ ਕੁਛ ਥੋੜ੍ਹੇ ਜਿਹੇ ਅਜੇ ਪੈਰ ਜਮਾਨ ਨੂੰ ਫਿਰਦੇ ਨੇ। ਇਹਨਾਂ ਦੀ ਪੁਲਿਸ ਆਉਣੀ ਹੈ ਔਰ ਤੁਹਾਡੇ ਤੇ ਡਾਂਗ ਫੇਰ ਵਰਨੀ ਹੈ। ਇਸ ਡਾਂਗ ਦਾ ਵੀ ਇੰਤਜ਼ਾਮ ਸੋਚਿਓ ਤੁਸੀਂ, ਕਿਉਂਕਿ ਆਪਣਾ ਆਪਣੇ ਨੂੰ ਹੀ ਮਾਰਦਾ ਹੈ। ਤੇ ਇਹ ਆਪਣਾ ਜਿਹੜਾ ਸੂਬੇ ਦਾ ਜਿਹੜਾ ਮੁਖੀਆ, ਇਹ ਆਪਣਾ ਹੈ ਨਹੀਂ ਗਾ। ਜੇ ਆਪਣਾ ਹੁੰਦਾ ਤੇ ਅੱਜ ਤੱਕ ਕੋਈ ਬਿਆਨ ਆਉਂਦਾ, ਉਹ ਸਰਕਾਰ ਨਾਲ, ਮੁੱਖ ਮੰਤਰੀ ਨਾਲ ਇਹ ਮਾਨ ਸਾਹਿਬ ਗੱਲ ਕਰਦਾ ਤੇ ਉਹਨਾਂ ਨੂੰ ਕਹਿੰਦਾ ਕਿ ਖਬਰਦਾਰ ਜੇ ਸਾਡੇ ਪੰਜਾਬੀਆਂ ਨੂੰ ਕੁੱਟਿਆ ਤੇ ਅਸੀਂ ਵੀ ਇੱਧਰ ਕਾਰਵਾਈ ਕਰਾਂਗੇ। ਪਰ ਜਦੋਂ ਨਿਕੰਮੇ ਔਰ ਬੁਜ਼ਦਿਲ ਔਰ ਬੇਕਾਰ ਲੋਕ ਗੱਦੀ ਤੇ ਬੈਠ ਜਾਂਦੇ ਨੇ ਤਾਂ ਉਸ ਦੇਸ਼ ਦਾ ਕੀ, ਸਟੇਟ ਦਾ ਕੀ, ਉਸ ਦਾ ਫਿਰ ਰੱਬ ਹੀ ਰਾਖਾ ਹੁੰਦਾ ਹੈ। ਸੋ ਡਾਂਗਾਂ ਨੂੰ ਲਾ ਲਓ ਤੇਲ, ਇਹਨਾਂ ਪਹਾੜੀਆਂ ਦੇ ਕੰਨ ਸੇਕੀਏ ਹੁਣ ਦੱਬ ਕੇ। ਇਹ ਐਦਾਂ ਹੀ ਕੰਮ ਚੱਲਣਾ ਹੈ। ਐਦਾਂ ਜਿਹੜਾ ਵੀ ਦੇਖੋ ਕਿ ਇਹ ਖੁਰਾਪਾਤ ਕਰਦੇ ਨੇ, ਉਹਨਾਂ ਤੇ ਕੋਈ ਕੇਸ ਨਹੀਂ ਹੁੰਦਾ, ਕੋਈ ਕੁਛ ਨਹੀਂ, ਮਾਰਦੇ ਕੁਟਾਈ ਕਰਦੇ ਨੇ ਔਰ ਸੱਟਾਂ ਮਾਰ ਕੇ ਉੱਥੇ ਹੀ ਪਹਾੜੀਆਂ 'ਚ ਲੁਕ ਜਾਂਦੇ ਨੇ। ਫਿਲਹਾਲ ਇਹ ਪਹਾੜੀਆਂ ਨੂੰ ਹੁਣ ਉੱਧਰੋਂ ਕੱਢਣਾ ਪਊਗਾ। ਕਿਸਾਨ ਮੋਰਚੇ ਵਾਲਿਆਂ ਅੱਗੇ ਅਪੀਲ ਹੈ ਕਿ ਜਗ੍ਹਾ ਜਗ੍ਹਾ ਤੁਸੀਂ ਸ਼ੰਭੂ ਬਾਰਡਰ ਤੇ ਲਾਏ ਹੋਏ ਨੇ, ਉੱਥੋਂ ਧਰਨਾ ਚੁੱਕੋ, ਅਨੰਦਪੁਰ ਵੱਲ ਲਿਆਓ। ਤੇ ਨਿਹੰਗ ਸਿੰਘੋ, ਫੌਜੋ, ਤੁਸੀਂ ਵੀ ਆਪਣੇ ਘੋੜੇ ਸਿੱਧੇ ਕਰ ਲਓ, ਪਹਾੜੀਆਂ ਦਾ ਦਿਮਾਗ ਸਹੀ ਕਰੀਏ। ਕਦੀ ਇਹਨਾਂ ਦਾ ਹਰ ਵਾਰੀ ਆਪਾਂ ਹੀ ਕਰਿਆ, ਦਸ਼ਮੇਸ਼ ਪਿਤਾ ਵਾਰੀ ਵੀ ਸਹੀ ਕਰਿਆ ਸੀ, ਉਦੋਂ ਭੰਗਾਣੀ ਦੇ ਯੁੱਧਾਂ 'ਚ ਕਰਿਆ ਸੀ, ਬੜੇ ਨੱਕ ਭੰਨੇ ਸੀ ਸਾਲਿਆਂ ਦੇ। ਹੁਣ ਫੇਰ ਇਹਨਾਂ ਦੇ ਭੰਨਣੇ ਪੈਣੇ ਆ, ਇਹਨਾਂ ਨੇ ਐਦਾਂ ਨਹੀਂ ਰੁਕਣਾ। ਅਗਲੇ ਦਿਨ ਹੀ ਸੈਂਟਰ ਤੋਂ ਹੁਕਮ ਆ ਜਾਣੇ ਆ ਵੀ ਇਹ ਰੋਗ, ਸ਼ਾਸਨ, ਪ੍ਰਸ਼ਾਸਨ, ਪੁਲਿਸ, ਮੁੱਖ ਮੰਤਰੀ ਸਾਰੇ ਦੇਖਿਓ ਬਿਆਨ ਦੇਣਗੇ ਕਿ ਇਹ ਕੰਮ ਜੇ ਹੋਇਆ ਤੇ ਜਦੀ ਮਿੰਟੋ ਮਿੰਟ ਬੰਦੇ ਚੁੱਕਣਗੇ। ਅਜੇ ਢਿੱਲੇ ਪਏ ਹੋਏ ਨੇ, ਇਹਨਾਂ ਦੇ ਬੂਥੇ ਪਹਾੜੀਆਂ ਦੇ ਲਾਲ ਕਰੀਏ ਔਰ ਲਾਲ ਕਰੋ। ਅਨੰਦਪੁਰ ਸਾਹਿਬ ਉਧਰ ਜਾਗੋ ਸਿੰਘੋ, ਜਿਹੜੇ ਉਧਰ ਰਹਿੰਦੇ ਹੋ, ਤੁਸੀਂ ਉਧਰ ਧਰਨੇ ਲਾਣੇ ਸ਼ੁਰੂ ਕਰੋ, ਅਸੀਂ ਵੀ ਹੌਲੀ ਹੌਲੀ ਟਰਾਲੀਆਂ ਖਿੱਚ ਦਾਂਗੇ। ਸੋ ਪਹਾੜੀਆਂ ਦਾ ਇਹਨਾਂ ਨੂੰ ਮਾਰੀਏ ਭੁੱਖੇ 8 ਦਿਨ, ਇਹਨਾਂ ਦਾ ਰਾਸ਼ਨ ਪਾਣੀ ਇੱਧਰੋਂ ਜੋ ਠੰਡਾ ਜਾਂਦਾ ਬੰਦ ਕਰੀਏ। ਜਿੰਨੀਆਂ ਇੱਥੋਂ ਆਪਣੀਆਂ ਕੁਲਫੀਆਂ ਜਾਂਦੀਆਂ ਨੇ, ਆਈਸਕ੍ਰੀਮਾਂ ਜਾਂਦੀਆਂ ਨੇ ਜਿਹੜੀਆਂ, ਇਹ ਪਹਾੜੀਆਂ ਦਾ ਨਾਸ਼ਤਾ ਪਾਣੀ ਬੰਦ ਕਰੀਏ ਔਰ ਉੱਥੇ ਇਹਨਾਂ ਨੂੰ ਘੇਰ ਕੇ ਬੈਕ ਮੋੜਿਆ ਕਰੀਏ ਪੁੱਠਾ, ਔਰ ਜੇ ਨਾ ਮੁੜਨ ਤੇ ਇਹਨਾਂ ਦੇ ਨੱਕਾਂ ਤੇ ਕੜੇ ਮਾਰੀਏ ਔਰ ਇਹ ਐਦਾਂ ਰੁਕਣਗੇ, ਹੋਰ ਕੋਈ ਹੱਲ ਨਹੀਂ ਆ। ਵੀਡੀਓ ਦੇਖ ਕੇ ਗੁੱਸਾ ਤਾਂ ਆਉਂਦਾ ਹੀ ਹੈ, ਉਹ ਬੰਦਾ ਹੀ ਨਹੀਂ। ਇਹ ਮਸਲਾ ਹਿੰਦੂ ਸਿੱਖ ਦਾ ਨਹੀਂ ਜੇ, ਕਈ ਸੋਚਦੇ ਨੇ ਵੀ ਇਹ ਸਿੱਖਾਂ ਦਾ ਮਸਲਾ ਜਾਂ ਇਹਨਾਂ ਨੇ ਚਪੇੜ ਕੰਗਣਾ ਨੇ ਮਾਰੀ ਸੀ, ਇਹ ਸਾਰੇ ਪੰਜਾਬ ਦਾ ਮਸਲਾ ਹੈ। ਪਿੱਛੇ ਭਾਵੇਂ ਕੁਮਾਰ ਲੱਗਦਾ, ਭਾਵੇਂ ਕਪੂਰ ਲੱਗਦਾ, ਭਾਵੇਂ ਸਿੰਘ ਲੱਗਦਾ, ਜੇ ਤੁਹਾਡੀ ਗੱਡੀ ਦੇ ਅੱਗੇ PB ਲਿਖਿਆ ਹੋਇਆ ਤਾਂ ਤੁਹਾਨੂੰ ਹਿਮਾਚਲੀ ਛਿੱਤਰ ਮਾਰ ਰਹੇ ਨੇ। ਇਸ ਕਰਕੇ ਤੁਹਾਨੂੰ ਹੁਣ ਇਹਨਾਂ ਸਾਰਿਆਂ ਨੂੰ ਇੱਕ ਹੋ ਕੇ ਚੱਲਣਾ ਪਊਗਾ, ਹਿੰਦੂ ਸਿੱਖ ਭਾਈਚਾਰੇ ਨੂੰ ਬਿਲਕੁਲ ਇਕੱਠੇ ਹੋ ਕੇ ਚੱਲਣਾ ਪਊਗਾ ਔਰ ਇਹ ਚੱਲਣਾ ਪਊਗਾ ਕਿ ਅਸੀਂ ਪੰਜਾਬੀ ਹਾਂ, ਉਹ ਸਾਲੇ ਪਹਾੜੀਏ ਨੇ, ਉਹਨਾਂ ਦਾ ਨੱਕ ਇਕੱਠੇ ਮਿਲ ਰਲ ਕੇ ਕੁੱਟਾਂਗੇ ਤਾਂ ਕੰਮ ਬਣੂਗਾ। ਔਰ ਬਾਕੀ ਆ ਵੇਖੋ, ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਪਹਾੜੀਆਂ ਦਾ, ਇਹਨਾਂ ਪਹਾੜਨਾਂ ਦਾ ਖਹਿੜਾ ਛੱਡੋ, ਜੰਮੂ ਕਸ਼ਮੀਰ ਦਾ ਨਜ਼ਾਰਾ ਦੇਖੋ, ਬਹੁਤ ਵਧੀਆ, ਬਹੁਤ ਹਸੀਨ ਵਾਦੀਆਂ ਨੇ, ਸੋਹਣੇ ਖੂਬਸੂਰਤ ਲੋਕ ਔਰ ਵਧੀਆ ਲੋਕ ਰਹਿੰਦੇ ਨੇ ਉੱਥੇ ਔਰ ਵਧੀਆ ਜਗ੍ਹਾ ਵੀ ਨੇ ਘੁੰਮਣ ਵਾਸਤੇ। ਇਹਨਾਂ ਗਧਿਆਂ ਦਾ ਤੁਸੀਂ ਕਿਉਂ ਢਿੱਡ ਭਰੀ ਜਾਂਦੇ ਹੋ? ਇਹਨਾਂ ਦਾ ਛੱਡੋ ਪਰਾਂ, ਇਹ ਕੰਗਣਾ ਦੇ ਭਰਾਵਾਂ ਨੂੰ ਛੱਡੋ, ਇਹਨਾਂ ਦਾ ਖਹਿੜਾ ਹੀ ਛੱਡੋ। ਇਹ ਸਾਲੀ ਕੰਗਣਾ ਜਿਵੇਂ ਦੀ ਬੇਇੱਜ਼ਤੀ ਹੈਗੀ ਸੀ, ਉਵੇਂ ਦੇ ਇਹਦੇ ਭਰਾ ਨੇ ਸਾਰੇ ਬੇਇੱਜ਼ਤੇ ਨੇ ਇਹ। ਇਹਨਾਂ ਦਾ ਖਹਿੜਾ ਛੱਡੋ ਤੇ ਆਪਣਾ ਕਿੱਤਾ ਹੋਰ ਦੇਖੋ, ਕਿਤੇ ਹੋਰ ਨਾ ਕੋਈ ਸਿਆਪਾ, ਰੋਜ਼ ਦਿਹਾੜੀ ਸੱਟਾਂ ਖਾਈ ਜਾਂਦੇ ਹੋ। ਇਹਨਾਂ ਦਾ ਇਲਾਜ ਹੁਣ ਚੰਗ ਕਰੋ ਤੇ ਚੰਗੀ ਤਰ੍ਹਾਂ ਕਰੋ। ਔਰ ਜਦੋਂ ਜਾਂਦੇ ਹੋ ਆਪਣੇ ਡੈਂਟ ਕੇ ਨਾਲ ਆਪਣੇ ਨਾਲ ਚੰਗੇ ਸਲੋਤਰ ਬੈਂਤ ਲੈ ਕੇ ਜਾਇਆ ਕਰੋ, ਕਿਰਪਾਨਾਂ ਗੰਡਾਸੇ ਲੈ ਕੇ ਜਾਇਆ ਕਰੋ। ਜੇ ਕਿਤੇ ਕੰਮ ਪੈ ਜੇ ਇਹੋ ਜਿਹਾ ਤੇ ਕੱਢ ਕੇ ਕਿਰਪਾਨ ਫਿਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਥੱਲੜਾ ਧੜ ਥੱਲੇ ਤੇ ਉਤਲਾ ਧੜ ਉੱਤੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।